ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਲਾਗੇ ਹੈਗਾ ਮੇਲਾ ਦਾਨੇਵਾਲ ਵਾਲੀ ਸਰਕਾਰ ਦਾ। ਜੇ ਤੁਸੀਂ ਸੁਣਿਆ ਹੈ ਤੇ ਜ਼ਰੂਰ ਕਮੈਂਟ ਕਰਿਓ। ਅੱਜ ਬਾਬਾ ਜੀ ਦਾ ਸੀਗਾ ਜਨਮ ਦਿਨ, ਮਨਾਇਆ ਸੰਗਤਾਂ ਨੇ ਤੇ ਅਸੀਂ ਵੀ ਗਏ, ਪਰ ਜ਼ਿਆਦਾ ਰਸ਼ ਹੋਣ ਦਾ ਕਰਕੇ ਅਸੀਂ ਮੱਥਾ ਤਾਂ ਨਹੀਂ ਟੇਕ ਸਕੇ, ਕਿਉਂਕਿ ਦੂਰ ਦੇ ਲੋਕ ਚਲੋ ਮੱਥਾ ਟੇਕਣ, ਅਸੀਂ ਤਾਂ ਸਦਾ ਟੇਕਦੇ ਰਹੀਦਾ ਹਨਾ। ਤੇ ਖਾਸ ਗੱਲ ਇਹ ਸੀਗੀ ਕਿ ਸੰਗਤਾਂ ਜਿੱਥੇ ਹੋਰ ਪ੍ਰਸ਼ਾਦ ਲੈ ਕੇ ਆਉਂਦੀਆਂ, ਪਰ ਜਨਮ ਦਿਨ ਤੇ ਕੇਕ ਹੀ ਕੇਕ ਲਿਆਈਆਂ ਸੀ ਤੇ ਸਾਨੂੰ ਵੀ ਕੇਕ ਮਿਲਿਆ ਪ੍ਰਸ਼ਾਦ ਵਜੋਂ। ਕੇਕ ਚੜ੍ਹਾਈ ਯਾਨੀ ਕਿ ਜਨਮ ਦਿਨ ਦਾ ਕਰਕੇ। ਸੋ ਅਸੀਂ ਵੀ ਪ੍ਰਸ਼ਾਦ ਵਜੋਂ ਛਕ ਕੇ ਕੇਕ ਤੇ ਫਿਰ ਅਸੀਂ ਚਲੇ ਗਏ ਬਾਜ਼ਾਰ ਵੱਲ ਨੂੰ। ਬਾਜ਼ਾਰ ਵੱਲ ਨੂੰ ਗਏ ਤੇ ਕਿਉਂਕਿ ਰਸ਼ ਬਹੁਤ ਜ਼ਿਆਦਾ ਸੀ, ਸੰਗਤਾਂ ਸਾਗ ਮੱਕੀ ਦਾ ਰੋਟੀ ਖਾ ਰਹੀਆਂ ਨੇ। ਤੇ ਆਹ ਥੋੜ੍ਹਾ ਜਿਹਾ ਬਾਹਰੋਂ ਤੁਹਾਨੂੰ ਦਰਸ਼ਨ ਕਰਾ ਦਿੰਦੀ ਹਾਂ। ਆਹ ਮੱਥਾ ਟੇਕਣ ਵਾਲੀ ਜਗ੍ਹਾ ਆ ਤੇ ਰਸ਼ ਜ਼ਿਆਦਾ ਹੋਣ ਦਾ ਕਰਕੇ ਅਸੀਂ ਅੰਦਰ ਨਹੀਂ ਗਏ, ਫਿਰ ਕਦੀ ਦਰਸ਼ਨ ਕਰਾਵਾਂਗੇ। ਸੋ ਅਸੀਂ ਬਾਹਰ ਨਿਕਲੇ ਇੱਥੋਂ ਬਾਜ਼ਾਰ ਵੱਲ ਨੂੰ ਤੇ ਥੋੜ੍ਹੀ ਬਹੁਤ ਸ਼ੋਪਿੰਗ ਕੀਤੀ। ਮੇਲਿਆਂ ਦੇ ਵਿੱਚ ਜਿਹੜਾ ਸਮਾਨ ਹੁੰਦਾ ਉਹੀ ਸਮਾਨ ਆ। ਭਾਂਡੇ ਟੀਂਡੇ ਦਾ ਬਥੇਰੇ ਬੁੜੀਆਂ ਲੈਂਦੀਆਂ ਆ। ਬਾਕੀ ਸੇਲ ਸੇਲ ਵੀਹ ਰੁਪਏ, ਤੀਹ ਰੁਪਏ, ਵੀਹ ਰੁਪਏ, ਤੀਹ ਰੁਪਏ। ਅਸੀਂ ਸ਼ੋਪਿੰਗ ਕੀਤੀ ਥੋੜ੍ਹੀ ਬਹੁਤ, ਘੁੰਮੇ ਫਿਰੇ, ਮਾੜਾ ਮੋਟਾ ਖਾਧਾ ਪੀਤਾ ਤੇ ਚਲੋ ਫਿਰ ਅਸੀਂ ਆਹ ਦੇਖ ਸਕਦੇ ਤੁਸੀਂ, ਆਹ ਮੈਨੂੰ ਕਿੱਟ ਲੈ ਕੇ ਦਿੱਤੀ ਸਰਦਾਰ ਜੀ ਨੇ, ਆਹ ਰੀਲਾਂ ਬੁਕਰਮਾਂ ਵਾਸਤੇ। ਹੋਰ ਨਹੀਂ ਮੈਨੂੰ ਕੁਛ ਵੀ ਲੈ ਕੇ ਦਿੱਤਾ। ਇਹ ਮੇਰੇ ਕੋਲ ਹੈ ਨਹੀਂ ਸੀ, ਇਹ ਲਈ ਆ ਮੈਂ। ਬਾਕੀ ਸੋਹਣੀਆਂ ਚੀਜ਼ਾਂ ਹੁੰਦੀਆਂ ਅੱਜ ਕੱਲ੍ਹ ਵੀ ਮੇਲਿਆਂ 'ਚ, ਵਧੀਆ ਚੀਜ਼ਾਂ ਲੈ ਕੇ ਆਉਂਦੇ, ਉਹਨਾਂ ਨੂੰ ਪਤਾ ਵੀ ਵਧੀਆ ਚੀਜ਼ ਲੋਕ ਲੈਂਦੇ ਆ। ਹੁਣ ਮਾੜੀਆਂ ਚੀਜ਼ਾਂ ਨਹੀਂ ਆਉਂਦੀਆਂ, ਵਧੀਆ ਹੁੰਦਾ ਸਾਰਾ ਕੁਛ। ਤੇ ਫਿਰ ਅਸੀਂ ਆਹ ਦੇਖੋ ਕਿੰਨੇ ਭਾਂਡੇ ਆ, ਲੈ ਲੂ ਕੇ ਤੇ ਚਲੋ ਫਿਰ ਅਸੀਂ ਵਾਪਸ ਚਲੇ ਗਏ।